ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਤੇ ਸੁਖਬੀਰ ਸਿੰਘ ਬਾਦਲ ਜਿੱਥੇ ਜਿੱਥੇ ਹੜ੍ਹ ਆਏ ਆ, ਉਹਨਾਂ ਲੋਕਾਂ ਨੂੰ ਮਦਦ ਦੇ ਲਈ ਨਗਦ ਰਾਸ਼ੀ ਦੇ ਰਿਹਾ। ਪਰ ਮੁੱਖ ਮੰਤਰੀ ਭਾਵੇਂ ਹਸਪਤਾਲ ਦੇ ਵਿੱਚ ਪਿਆ, ਉਸ ਨੇ ਚੋਰੀ ਫੜ ਲਈ ਆ ਸੁਖਬੀਰ ਸਿੰਘ ਬਾਦਲ ਦੀ ਕਿ ਉਹ ਕਿੱਥੋਂ ਲਿਆ ਕੇ ਕਿਸ ਤਰੀਕੇ ਦੇ ਨਾਲ ਪੈਸੇ ਵੰਡ ਰਿਹਾ, ਮਸ਼ਹੂਰੀ ਕਰ ਰਿਹਾ ਤੇ ਉਹ ਧੋਖਾ ਕਿਵੇਂ ਕਰ ਰਿਹਾ। ਕੀ ਨਕਲੀ ਨੋਟ ਵਾਂਗ ਵੰਡ ਰਿਹਾ, ਕੀ ਉਹ ਪੈਸੇ ਆ ਜਿਹੜੇ ਉਹ ਮੁੜ ਕੇ ਵਾਪਸ ਲੈ ਰਿਹਾ, ਕੀ ਆ ਸਾਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਆ। ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਹੁਣ ਸੱਤਾ ਧਿਰ ਆ, ਉਹ ਭਾਵੇਂ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਉਹਨਾਂ ਦੇ ਐਮਐਲਏ ਐਮਪੀ ਭੱਜੇ ਫਿਰਦੇ ਆ, ਲੋਕਾਂ ਦੀ ਮਦਦ ਕਰਦੇ, ਪਰ ਜੇਕਰ ਰਾਜਨੀਤੀ ਵੇਖਿਆ ਜਾਵੇ ਤੇ ਉਹ ਰਾਜਨੀਤਿਕ ਨਿਸ਼ਾਨੇ ਵੀ ਜਿਹੜੇ ਆਪਣੇ ਵਿਰੋਧੀਆਂ ਦੇ ਉੱਤੇ ਟਕਾ ਟਕਾ ਲਾ ਰਹੇ ਆ। ਕਿਉਂਕਿ ਸੁਖਬੀਰ ਸਿੰਘ ਬਾਦਲ ਆ ਜਿਹੜਾ, ਉਹ ਵੀ ਜੇਕਰ ਵੇਖਿਆ ਜਾਵੇ, ਉਹਦੀ ਗੱਲ ਕੀਤੀ ਜਾਵੇ, ਉਹ ਵੀ ਵੱਡੇ ਪੱਧਰ ਤੇ ਜਿੱਥੇ ਜਾਂਦਾ ਆਪਣੇ ਵਿਰੋਧੀਆਂ ਨੂੰ ਨਿਸ਼ਾਨੇ ਤੇ ਰੱਖਦਾ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਿਸ਼ਾਨੇ ਤੇ ਰੱਖਦਾ, ਆਖਦਾ ਕਿ ਇਹ ਮੁੱਖ ਮੰਤਰੀ ਦੀ ਵਜ੍ਹਾ ਕਰਕੇ ਜਿਹੜਾ ਹੜ੍ਹ ਆਇਆ ਇਹ ਮੈਨ ਮੇਡ ਆ, ਇਹ ਕੁਦਰਤੀ ਕਹਿਰ ਨਹੀਂਗਾ। ਇਹ ਕਹਿ ਰਿਹਾ ਸੁਖਬੀਰ ਸਿੰਘ ਬਾਦਲ। ਕਿਵੇਂ ਚੋਰੀ ਫੜੀ ਮੁੱਖ ਮੰਤਰੀ ਨੇ ਤੇ ਕਿਵੇਂ ਨਿਸ਼ਾਨਾ ਕਸਿਆ, ਕਿਉਂਕਿ ਪਿਛਲੇ 16-17 ਦਿਨਾਂ ਤੋਂ ਵੇਖਿਆ ਜਾਵੇ ਮੁੱਖ ਮੰਤਰੀ ਵੀ ਰਾਜਨੀਤਿਕ ਜੇਕਰ ਕਟਾਸ਼ਕ ਉਹ ਬਹੁਤ ਘੱਟ ਕਰ ਰਿਹਾ ਸੀ। ਦੂਜੇ ਪਾਸੇ ਹੋਰ ਪਾਰਟੀਆਂ ਵੀ ਕਹਿੰਦੀਆਂ ਸੀ ਕਿ ਪਹਿਲਾਂ ਆਪਾਂ ਕੁਦਰਤੀ ਜਿਹੜੀ ਮਾਰ ਆ ਉਹਦੇ ਨਾਲ ਨਜਿੱਠ ਲਈਏ, ਫੇਰ ਗੱਲ ਕਰਾਂਗੇ ਰਾਜਨੀਤੀ ਤੌਰ ਤੇ ਵੀ ਕਿਹਦਾ ਕਸੂਰ ਆ, ਕਿਹਦੇ ਕਰਕੇ ਹੋਇਆ, ਕੀ ਮੁਆਵਜ਼ਾ ਮਿਲਣਾ ਚਾਹੀਦਾ, ਕਿੱਥੇ ਸਰਕਾਰ ਨੇ ਕੁਤਾਹੀ ਕੀਤੀ। ਕਿਉਂਕਿ ਵਿਰੋਧੀ ਪਾਰਟੀਆਂ ਦਾ ਲਗਾਤਾਰ ਇਹ ਸਵਾਲ ਚੱਕ ਰਹੀਆਂ, ਭਾਵੇਂ ਪਹਿਲਾਂ ਕਾਂਗਰਸ ਪਾਰਟੀ ਹੋਵੇ ਜਾਂ ਉਸ ਤੋਂ ਪਹਿਲਾਂ ਅਕਾਲੀ ਦਲ ਹੋਵੇ, ਇਹਨਾਂ ਦੇ ਉੱਤੇ ਵੀ ਇਲਜ਼ਾਮ ਲੱਗੇ ਆ ਕਿ ਇਹਨਾਂ ਪਾਰਟੀਆਂ ਨੇ ਮਾਈਨਿੰਗ ਕਰਾਈ, ਜਿਹੜੇ ਦਰਿਆਵਾਂ ਦੇ ਜਿਹੜੇ ਕੰਢੇ ਆ ਉਹ ਮਜ਼ਬੂਤ ਸੀ, ਉਹ ਕਮਜ਼ੋਰ ਹੋ ਗਏ। ਉਹ ਜਦੋਂ ਪਿੱਛੋਂ ਪਾਣੀ ਤੇਜ਼ ਰਫ਼ਤਾਰ ਨਾਲ ਆਇਆ ਤੇ ਉਹ ਪਾਣੀ ਕੰਢਿਆਂ ਦੇ ਨਾਲ ਟਕਰਾਇਆ, ਉਸ ਤੋਂ ਬਾਅਦ ਜਿਹੜੇ ਲੋਕਾਂ ਦੇ ਖੇਤਾਂ ਦੇ ਵਿੱਚ ਪਾਣੀ ਗਿਆ, ਪਿੰਡਾਂ ਦੇ ਵਿੱਚ ਪਾਣੀ ਗਿਆ, ਪਾਣੀ ਨੇ ਨੁਕਸਾਨ ਕੀਤਾ ਵੱਡੇ ਪੱਧਰ ਤੇ। ਪਰ ਰਾਵੀ ਵੱਲੀ ਵੀ ਇਹ ਅਜਨਾਲੇ ਹਲਕੇ ਦੇ ਵਿੱਚ ਮਨਦੀਪ ਸਿੰਘ ਮੰਨੇ ਨੇ ਆਖਿਆ ਕਿ ਅਜਨਾਲੇ 'ਚ ਬਹੁਤ ਮਾਈਨਿੰਗ ਹੋਈ, ਇਸ ਕਰਕੇ ਜਿਹੜਾ ਅਜਨਾਲਾ ਸ਼ਹਿਰ ਡੁੱਬਣ ਦੀ ਕਗਾਰ ਤੇ ਆ ਗਿਆ ਸੀ। ਹੁਣ ਇਹ ਤਾਂ ਬਾਅਦ ਦੇ ਵਿੱਚ ਜਿਹੜਾ ਤਫਤੀਸ਼ ਦੇ ਵਿੱਚ ਪਤਾ ਲੱਗੂਗਾ ਕਿ ਕੀ ਇਹਦੇ 'ਚ ਸੱਚ ਆ, ਕੀ ਇਹਦੇ ਝੂਠ ਆ। ਪਰ ਜਿਹੜੀ ਮੇਨ ਗੱਲ ਤੁਹਾਨੂੰ ਦੱਸਦੇ ਆ, ਮੇਨ ਗੱਲ ਆ ਕਿ ਜਿਹੜਾ ਇਹ ਰਿਵਾਜ ਚੱਲਿਆ 2 ਲੱਖ ਰੁਪਈਆ ਜਾਂਦੇ ਆ ਨਗਦ ਦੇ ਆਉਂਦੇ ਆ, ਕਿਤੇ 3 ਲੱਖ ਦੇ ਆਉਂਦੇ ਆ, ਬੰਨ ਬੰਨਣ ਲਈ ਮਜ਼ਬੂਤ ਕਰਨ ਲਈ ਭਾਵੇਂ ਪਹਿਲਾਂ ਕੋਈ ਵੀ ਸਾਹਮਣੇ ਨਹੀਂ ਆਇਆ, ਸ਼੍ਰੋਮਣੀ ਅਕਾਲੀ ਦਲ ਵੀ ਪੰਜਾਬ ਦੀ ਖੇਤਰੀ ਪਾਰਟੀ ਹੈ, ਲੰਮਾ ਸਮਾਂ ਇਹਨਾਂ ਨੇ ਵੀ ਪੰਜਾਬ ਤੇ ਰਾਜ ਕੀਤਾ, ਉਹ ਵੀ ਭਾਵੇਂ ਸਾਹਮਣੇ ਨਹੀਂ ਆਏ ਸੀ, ਪਰ ਹੁਣ ਜਿਹੜੇ ਕਿਸਾਨ ਉੱਥੇ ਆਪ ਮੁਹਾਰੇ ਲੱਗੇ ਹੋਏ ਆ, ਉਹਨਾਂ ਦੀ ਮਦਦ ਕਰਨ ਦੇ ਲਈ ਸੁਖਬੀਰ ਸਿੰਘ ਬਾਦਲ ਨੇ ਕਿਤੇ ਜਿਹੜੇ ਤੇਲ ਦੇ ਜਿਹੜੇ ਹਜ਼ਾਰ ਹਜ਼ਾਰ ਲੀਟਰ ਦਿੱਤਾ, ਕਿਤੇ ਪੈਸੇ ਨਗਦ ਰਾਸ਼ੀ ਨਾਲ ਜਿਹੜਾ ਸਨਮਾਨ ਕੀਤਾ। ਜਿਵੇਂ ਹੀ ਪਬਲਿਕ ਦੇ ਵਿੱਚ ਇਸ ਚੀਜ਼ ਦੀ ਪ੍ਰਸ਼ੰਸਾ ਹੋਣ ਲੱਗੀ, ਪੱਤਰਕਾਰਾਂ ਨੇ ਇਸ ਚੀਜ਼ ਨੂੰ ਜਿਹੜਾ ਇਸ ਚੀਜ਼ ਦੇ ਉੱਤੇ ਧਿਆਨ ਦੇਣਾ ਸ਼ੁਰੂ ਕੀਤਾ ਤੇ ਆਮ ਆਦਮੀ ਪਾਰਟੀ ਸਾਹਮਣੇ ਆ ਗਈ। ਉਹਨਾਂ ਨੇ ਆਖਿਆ ਕਿ ਸੁਖਬੀਰ ਬਾਦਲ ਆਪਣੇ ਹੀ ਬੰਦਿਆਂ ਨੂੰ ਜਾਂਦਾ, ਬੰਨਾਂ ਤੇ ਜਿਹੜੇ ਬੰਨ ਬੰਨ੍ਹਦੇ ਆ ਉਹਨਾਂ ਦੇ ਤਾਂ ਨਾਲ ਨਹੀਂ ਜਾਂਦਾ, ਉਹਨਾਂ ਨੂੰ ਕੋਈ ਪੈਸਾ ਧੇਲਾ ਨਹੀਂ ਦਿੰਦਾ, ਆਪਦਾ ਹੀ ਬੰਦਾ ਉੱਥੇ ਇੱਕ ਖੜਾ ਦਿੰਦਾ, ਉਹਨੂੰ ਹੀ 2-3 ਲੱਖ ਰੁਪਈਆ ਦੇ ਦਿੰਦਾ ਤੇ ਉਹੀ ਬਾਅਦ ਦੇ ਵਿੱਚ ਉਹ ਇਹਨੂੰ ਵਾਪਸ ਕਰ ਦਿੰਦੇ ਆ। ਇਹ ਇਲਜ਼ਾਮ ਲਾਏ ਆ ਆਮ ਆਦਮੀ ਪਾਰਟੀ ਨੇ। ਇਹਦੇ 'ਚ ਸੱਚਾਈ ਕੀ ਆ, ਇਹ ਤਾਂ ਸੁਖਬੀਰ ਸਿੰਘ ਬਾਦਲ ਦੱਸ ਸਕਦਾ ਜਾਂ ਫਿਰ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਇਤਰਾਜ਼ਯੋਗ ਜਿਹੜੇ ਸਵਾਲ ਖੜੇ ਕੀਤੇ ਆ ਸੁਖਬੀਰ ਸਿੰਘ ਬਾਦਲ ਤੇ, ਉਹ ਦੱਸ ਸਕਦੇ ਆ। ਪਰ ਹਾਲੇ ਤੱਕ ਇਸ ਚੀਜ਼ ਦਾ ਪਤਾ ਨਹੀਂ ਲੱਗਾ ਕਿ ਸੱਚ ਆ ਜਾਂ ਝੂਠ ਆ। ਪਰ ਇੱਕ ਥਾਂ ਤੇ ਜਿੱਥੇ ਸੁਖਬੀਰ ਸਿੰਘ ਬਾਦਲ ਨੇ ਪੈਸੇ ਦਿੱਤੇ ਸੀ, ਉੱਥੇ ਜਦੋਂ ਗੱਡੀ ਦੇ ਵਿੱਚ ਸ਼ਾਮਲ ਸੀ, ਉਹ ਫੋਟੋ ਜ਼ਰੂਰ ਜਨਤਕ ਕੀਤੀਆਂ। ਬਾਅਦ ਦੇ ਵਿੱਚੋਂ ਬੰਦਾ ਸਾਹਮਣੇ ਆਇਆ, ਉਹ ਕਹਿੰਦਾ ਮੈਂ ਤਾਂ ਕਾਂਗਰਸੀ ਆ, ਮੈਂ ਸੁਖਬੀਰ ਬਾਦਲ ਦਾ ਕਿਵੇਂ ਬੰਦਾ ਹੋਇਆ, ਸਾਰਾ ਜਿਹੜਾ ਇਲਾਕਾ ਸਾਡਾ ਕੱਟੜ ਕਾਂਗਰਸੀ ਆ ਤੇ ਮੈਂ ਵੀ ਕਾਂਗਰਸੀ ਆ, ਪਰ ਬਾਅਦ ਦੇ ਵਿੱਚ ਮੈਂ ਸਮੱਸਿਆ ਦੱਸਣ ਦੇ ਲਈ ਸੁਖਬੀਰ ਸਿੰਘ ਬਾਦਲ ਨੂੰ ਜ਼ਰੂਰ ਮਿਲਿਆ ਸੀ। ਇਹ ਜਿਹੜੇ ਬਿਆਨ ਦਿੱਤੇ ਜਾ ਰਹੇ ਆ, ਹੜ੍ਹਾਂ ਦਾ ਕਹਿਰ ਆ, ਪਰ ਇੱਕ ਦੂਜੇ ਦੇ ਉੱਤੇ ਜਿਹੜਾ ਰਾਜਨੀਤਿਕ ਰੋਟੀਆਂ ਸੇਕਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਆ।